ਤਮੀ 14 10 25 ਨੂੰ ਰਾਤ ਨੂੰ ਕਰੀਬ 10:00 ਵਜੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਕੁਝ ਅਣਪਛਾਤੇ ਵਿਅਕਤੀ ਜਿਹੜੇ ਆ ਇੱਕ ਦੋ ਉਹ ਬੰਦਿਆਂ ਨੂੰ ਜਿਹੜੇ ਮਾਰਕਟਾਈ ਕਰਦੇ ਦਿਖਾਈ ਦਿੰਦੇ ਆ ਇਸ ਤੇ ਤੁਰੰਤ ਜਿਹੜਾ ਐਸਐਚਓ ਮੌਕੇ ਤੇ ਪੁੱਜ ਗਿਆ ਜਿਹੜਾ ਵਾ ਮਕਦਮਾ ਦਰਜ ਕੀਤਾ ਮਕਦਮਾ ਦਰਜ ਕਰਕੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਮੇਨ ਦੋਸ਼ੀ ਸੀਗਾ ਜਵਰਾਤ ਸਿੰਘ ਉਲੀਸ ਜੋ ਵੀ ਉਸ ਨੂੰ ਅਰੈਸਟ ਕੀਤਾ ਅਤੇ ਬਾਕੀ ਜਿਹੜੇ ਉਸ ਦੇ ਨਾਲ ਚਾਰ ਹੋਰ ਅਣਛਾਤੇ ਸੀ ਉਹਨਾਂ ਦੀ ਵੀ ਜਿਹੜੀ ਪਛਾਣ ਹੋ ਗਈ ਆ ਉਹਨਾਂ ਚੋਂ ਦੋ ਬੰਦਿਆਂ ਨੂੰ ਹੋਰ ਨੂੰ ਵੀ ਜਿਹੜਾ ਵਾ ਸੰਜੇ ਔਰ ਗੁੱਲੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਦੋ ਦੋਸ਼ੀ ਰਹਿੰਦੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ ਜਿਹੜਾ ਪਵਨ ਕੁਮਾਰ ਦੇ ਬਿਆਨ ਤੇ ਜਿਹੜਾ ਮਕਦਮਾ ਨੰਬਰ 116 ਜਿਹੜਾ ਦਰਜ ਕਰਕੇ 300 ਅੰਡਰ ਸੈਕਸ਼ਨ 307 ਦੇ ਦਾ ਦਰਜ ਕੀਤਾ ਤੇ ਤਫਤੀਸ਼ ਹਜੇ ਜਾਰੀ ਆ ਇਹਨਾਂ ਦੋਛੀਆਂ ਪਾਸੋਂ ਰਿਮਾਂਡ ਲੈ ਕੇ ਪੁਛਗਛ ਕੀਤੀ ਜਾ ਰਹੀ ਹੈ। ਕਾਰਨ ਸਿਰਫ ਗੱਡੀ ਦੀ ਪਾਰਕਿੰਗ ਤੋਂ ਲੈ ਕੇ ਜਿਹੜਾ ਵਾ ਇਹਨਾਂ ਦਾ ਦਕਰਾਰ ਹੋ ਗਿਆ। ਇਸੇ ਨੂੰ ਹੀ ਵਧਾ ਕੇ ਉਹਨਾਂ ਨੇ ਜਿਹੜਾ ਉੱਥੇ ਦੱਤ ਚਲਾਉਣਾ ਸ਼ੁਰੂ ਕਰ ਦਿੱਤਾ। ਕੋਈ ਕੁਝ ਮਹੀਨਿਆਂ ਦੇ ਪਹਿਲਾਂ ਵੀ ਕੋਈ ਮਾਮਲਾ ਬੀਚ ਹਾਂ ਜਿਹੜਾ ਜਵਰਾਜ ਉਹ ਵੀ ਇੱਥੇ ਪਹਿਲਾਂ ਵੀ ਦੋ ਮੁਕਦਮੇ ਜੜੇ ਆ 307 ਔਰ ਆਰਮ ਜੈਕਟ ਦੇ ਜਿਹੜਾ ਦਰਜ ਨੇ। ਤੁਸੀਂ ਜਿਹੜੀਆਂ ਸ਼ਰਧੀਆਂ ਤੋਂ ਕੀ ਮੈਸੇਜ ਕੀ ਇਹਨਾਂ ਨੂੰ ਮੈਸੇਜ ਇਹ ਹੀ ਹੈ ਕਿ ਇਹਨਾਂ ਦੇ ਬਰਖਲਾ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅੱਗੇ ਤੋਂ ਜਿਹੜਾ ਕੋਈ ਇਹੋ ਜਿਹੀ ਜ਼ੁਰਤ ਨਾ ਕਰੇ।